ਹੜ੍ਹਾਂ ਦੀ ਮਾਰ ਦੇ ਕਾਰਨ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਘਰ ਬਰਬਾਦ ਹੋ ਗਏ ਨੇ, ਉੱਥੇ ਮੀਂਹ ਨੇ ਵੀ ਬੜਾ ਨੁਕਸਾਨ ਕੀਤਾ ਵਾ। ਵੇਖਣ ਨੂੰ ਇਹ ਘਰ ਲੱਗ ਰਿਹਾ, ਪਰ ਕਿਸੇ ਖੰਡਰ ਤੋਂ ਘੱਟ ਨਹੀਂ ਆ, ਕਿਉਂਕਿ ਅੱਜ ਇਹ ਮੀਂਹ ਦੇ ਕਾਰਨ ਜਿਹੜਾ ਨੁਕਸਾਨਿਆ ਗਿਆ ਵਾ, ਘਰ ਦਾ ਬੈੱਡ ਤੱਕ, ਘਰ ਦਾ ਸਮਾਨ ਸਾਰਾ ਜਿਹੜਾ ਬਰਬਾਦ ਹੋ ਗਿਆ।
ਇਹ ਬਹੁਤ ਮੀਂਹ ਪੈਂਦਾ ਰਿਹਾ, ਸਾਨੂੰ ਕੋਈ ਨਹੀਂ, ਕਿਸੇ ਨੇ ਸੌਣ ਸੂਣ ਵਾਸਤੇ ਵੀ ਨਹੀਂ ਦਿੱਤਾ। ਆਹ ਲਾਗੇ ਵਿਚਾਰੇ ਫਿਰ ਬਹਿੰਦੇ ਰਹੇ ਆਪਾਂ, ਕਦੀ ਬਰਾਂਡੇ 'ਚ, ਕਦੀ ਕਿਤੇ।
ਉਦੋਂ ਰੱਬ ਨੂੰ ਕਿੰਨਾ ਕਹਿੰਦੇ ਸੀ, ਰੱਬਾ ਮੀਂਹ ਨਾ ਪਾ ਦੀਂ ਕਿਤੇ, ਕਿਤੇ ਮੀਂਹ ਪੈ ਗਿਆ ਤੇ ਸਾਰੀ ਰਾਤ ਜਾਗ ਕੇ ਲੰਘਾਉਣੀ ਪੈਣੀ ਆ, ਜਾਂ ਜਿਹੜੇ ਤੁਹਾਡੀ ਛੱਤ ਆ ਕਿਤੇ ਡਿੱਗ ਪੈਣੀ ਆ।
ਇਹ ਜਦੋਂ ਬੱਦਲ ਹੁੰਦਾ ਤੇ ਉਦੋਂ ਐ ਬੜੀ ਮਤਲਬ ਭਾਰੀ ਬਣਦੀ ਹੁੰਦੀ, ਹਾਏ ਬੱਦਲ ਹੋ ਗਿਆ, ਪਤਾ ਡਿੱਗ ਡੁੱਗ ਨਾ ਪੈਣ, ਤੇ ਐ ਫਿਕਰਾਂ 'ਚ ਮਤਲਬ ਦਿਨ ਸਾਰੀ ਰਾਤ ਲੰਘ ਜਾਂਦੀ ਹੁੰਦੀ।
ਤੁਸੀਂ ਕਿੱਥੇ ਸੀ ਉਸ ਵਕਤ ਜਦੋਂ ਇਹ ਹਾਦਸਾ ਹੋਇਆ ਜਿਹੜਾ ਬਾਲਿਆਂ ਦਾ?
ਇੱਥੇ ਡਏ ਰੋਟੀ ਖਾਣ ਡਏ, ਸਾਗ ਬਣਾਇਆ, ਇੱਥੇ ਰੋਟੀ ਖਾਣ ਡਏ ਤੇ ਆਹ ਸਾਹਮਣੇ ਨੱਠੇ ਆਏ, ਹਾਏ ਕੀ ਹੋ ਗਿਆ, ਬੜਾ ਖੜਾਕ ਆਇਆ। ਤੇ ਮੈਂ ਸਗੋਂ ਫੇਰ ਆਖਿਆ, ਮੈਂ ਕਿਹਾ ਸਾਗ ਨਾਲ ਰੋਟੀ ਭੈਣ ਜੀ ਖਾ ਲਓ। ਆਂਦੀ ਤੂੰ ਤੇ ਫੇਰ ਨਹੀਂ ਦਿਲ ਤੇ ਲਿਆਉਂਦੀ ਸਾਗ। ਤੇ ਮੈਂ ਕਿਹਾ ਨਹੀਂ ਕੋਈ ਗੱਲ ਨੀ, ਜਿਹੜੇ ਟੁੱਟਣੇ ਟੁੱਟ ਗਏ, ਫਿਰ ਕੀ ਹੋ ਗਿਆ, ਇਹ ਤੇ ਨਹੀਂ ਨੁਕਸਾਨ ਤੇ ਨਹੀਂ ਹੋਇਆ। ਚੱਲ।
ਤੁਹਾਡੇ ਪਤੀ ਦਾ ਚੂਲਾ ਟੁੱਟ ਗਿਆ ਸੀ, ਕਿਸ ਤਰ੍ਹਾਂ ਫਿਰ ਇਲਾਜ ਕਰਾਇਆ? ਕੀ ਘਰ ਦਾ ਕੀ ਵੇਚ ਕੇ ਜਿਹੜਾ ਉਹਦਾ ਇਲਾਜ ਕਰਾਇਆ ਤੁਸੀਂ?
ਆਹ ਬਰਾਂਡਾ ਵੇਚਿਆ, ਉਦੋਂ ਮਜਬੂਰੀ ਹੈ ਤੇ ਬਰਾਂਡਾ ਵੇਚ ਦਿੱਤਾ ਤੇ ਫਿਰ ਇਲਾਜ ਕਰਾਇਆ ਫਿਰ।
ਅੱਜ ਜੇਕਰ ਭੈਣ ਦੇ ਹਾਲਾਤ ਮਾੜੇ ਨੇ, ਭੈਣ ਗਰੀਬੀ ਆ, ਤੇ ਕੀ ਲੱਗਦਾ ਨਹੀਂ ਸੀ ਅੱਜ ਸਾਥ ਦੇਣਾ ਚਾਹੀਦਾ ਸੀ, ਭੈਣਾਂ ਦੇ ਨਾਲ ਖੜਨਾ ਚਾਹੀਦਾ ਸੀ?
ਦੇਣਾ ਚਾਹੀਦਾ, ਕੋਈ ਵੀ ਨਹੀਂ ਆਉਂਦਾ ਉਹਨੂੰ ਪੁੱਛ, ਗੁਆਂਢਣ ਨੂੰ ਕੋਈ ਵੀ ਨਹੀਂ ਆਉਂਦਾ ਤੇ ਸਾਰੇ ਸਾਹ ਸੜ ਜਾਂਦੇ ਜਦੋਂ ਔਖਾ ਬੰਦਾ ਹੁੰਦਾ ਜਦੋਂ। ਇਹ ਹੁਣ ਖੰਡਰ ਬਣ ਗਿਆ ਇੱਕ ਹਿਸਾਬ ਨਾਲ, ਕਿ ਇੱਟਾਂ ਵੀ ਡਿੱਗਦੀਆਂ ਥੱਲੇ ਬਾਥਰੂਮ ਦੇ ਵਿੱਚ, ਉਹ ਪਰਲੇ ਵਿੱਚ।
ਉੱਥੇ ਮੰਜਾ ਡਾਹੁੰਦੇ ਰਹੇ ਹੋ?
ਉੱਥੇ ਨਹੀਂ ਮੰਜਾ ਨਹੀਂ, ਕੁਰਸੀ ਡਾਹ ਕੇ ਤੇ ਉਸ ਤਰ੍ਹਾਂ ਬਹਿੰਦੇ ਰਹੇ ਫੱਟੀ ਤੇ, ਸਾਰੀ ਰਾਤ ਇਸ ਤਰ੍ਹਾਂ ਲੰਘ ਜਾ ਕਰਨੀ ਤੇ ਦਿਨ ਚੜ੍ਹਨਾ ਤੇ ਮੁੜ ਕੇ ਬੱਤੀ ਜਦੋਂ ਮੀਂਹ ਹਟਣਾ ਫਿਰ ਮੰਜਾ ਡਾਹ ਕੇ ਤੇ ਫਿਰ ਸੌਂ ਜਾ ਕਰਨਾ ਬਾਹਰ।
ਜਿੰਨਾ ਅਗਾੜੀ ਰੋਟੀ ਪਈ ਹੁੰਦੀ ਆ, ਉਹ ਰੋਟੀ ਲੱਤਾਂ ਮਾਰਦੇ ਨੇ। ਜਿਨ੍ਹਾਂ ਦੇ ਪਰਿਵਾਰ ਦੇ ਹਾਲਾਤ ਬੜੇ ਮਾੜੇ ਨੇ, ਪੁੱਛ ਕੇ ਵੇਖੋ ਇਹਨਾਂ ਨੂੰ ਵੀ ਰੋਟੀ ਦੀ ਕੀ ਅਹਿਮੀਅਤ ਹੁੰਦੀ ਆ। ਠੀਕ ਆ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਘਨੂਪੁਰ ਕਾਲਿਆਂ ਦੇ ਉਸ ਪਰਿਵਾਰ ਦੀ ਤੁਹਾਨੂੰ ਅੱਜ ਦਰਦ ਭਰੀ ਕਹਾਣੀ ਦਿਖਾਵਾਂਗੇ। ਅਸੀਂ ਦੇਖਿਆ ਵੀ ਜਿੱਥੇ ਹੜ੍ਹਾਂ ਦੀ ਮਾਰ ਦੇ ਕਾਰਨ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਘਰ ਬਰਬਾਦ ਹੋ ਗਏ ਨੇ, ਉੱਥੇ ਮੀਂਹ ਨੇ ਵੀ ਬੜਾ ਨੁਕਸਾਨ ਕੀਤਾ ਵਾ। ਅੱਜ ਤੁਹਾਨੂੰ ਘਨੂਪੁਰ ਕਾਲਿਆਂ ਦੀ ਉਸ ਪਰਿਵਾਰ ਦੀ ਤੁਹਾਨੂੰ ਹਾਲਾਤ ਦਿਖਾਵਾਂਗੇ। ਇਹ ਤੁਸੀਂ ਘਰ ਦੇਖ ਲਓ ਕੀ ਨੇ, ਵੇਖਣ ਨੂੰ ਇਹ ਘਰ ਲੱਗ ਰਿਹਾ ਪਰ ਕਿਸੇ ਖੰਡਰ ਤੋਂ ਘੱਟ ਨਹੀਂ ਆ, ਕਿਉਂਕਿ ਅੱਜ ਇਹ ਮੀਂਹ ਦੇ ਕਾਰਨ ਜਿਹੜਾ ਨੁਕਸਾਨਿਆ ਗਿਆ ਵਾ। ਤੁਸੀਂ ਦੇਖ ਸਕਦੇ ਹੋ, ਘਰ ਦਾ ਬੈੱਡ ਤੱਕ, ਘਰ ਦਾ ਸਮਾਨ ਸਾਰਾ ਜਿਹੜਾ ਬਰਬਾਦ ਹੋ ਗਿਆ। ਅੰਦਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਅੰਦਰ ਜਿਹੜੇ ਬਾਲੇ ਨੇ ਉਹ ਜਿਹੜੇ ਟੁੱਟ ਗਏ ਨੇ, ਹਾਲਾਤ ਵੇਖ ਲਓ ਕੀ ਨੇ, ਸਮਾਨ ਜਿਹੜਾ ਸਾਰਾ ਖੁਰਦ-ਬੁਰਦ ਹੋ ਗਿਆ। ਤੇ ਅੱਜ ਜਿਹੜੀ ਭੈਣ ਆ ਲੋਕਾਂ ਦੇ ਘਰਾਂ ਵਿੱਚ ਸੌਣ ਵਾਸਤੇ ਮਜਬੂਰ ਹੋ ਗਈ। ਹਾਲਾਤ ਵੇਖ ਲਓ ਕੀ ਨੇ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਤੇ ਭੈਣ ਕੁਲਦੀਪ ਨਾਲ ਵੀ ਗੱਲਬਾਤ ਕਰਾਂਗੇ। ਭੈਣ ਕੁਲਦੀਪ, ਨੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ? ਇਹ ਜਿਹੜਾ ਅੰਦਰ ਨੁਕਸਾਨ ਹੋਇਆ ਵਾ, ਜਿਹੜੀਆਂ ਛੱਤਾਂ ਟੁੱਟੀਆਂ, ਇਹ ਕਾਹਦੇ ਕਰਕੇ ਹੋਇਆ ਸਾਰਾ ਨੁਕਸਾਨ?
ਇਹ ਮੀਂਹ ਕਰਕੇ ਭਾਜੀ ਹੋਇਆ। ਇਹ ਬਹੁਤ ਮੀਂਹ ਪੈਂਦਾ ਰਿਹਾ, ਸਾਨੂੰ ਕੋਈ ਨਹੀਂ ਕਿਸੇ ਨੇ ਸੌਣ ਸੂਣ ਵਾਸਤੇ ਵੀ ਨਹੀਂ ਦਿੱਤਾ। ਆਹ ਲਾਗੇ ਵਿਚਾਰੇ ਫਿਰ ਬਹਿੰਦੇ ਰਹੇ ਆਪਾਂ, ਕਦੀ ਬਰਾਂਡੇ 'ਚ ਕਦੀ ਕਿਤੇ। ਉਧਰ ਮੇਰੀ ਭਤੀਅ ਰਹਿੰਦੀ, ਉਧਰ ਜਾਂਦੇ ਰਹੇ, 2-3 ਦਿਨ ਜਾਂਦੇ ਰਹੇ ਆਪਾਂ। ਬਾਅਦ ਦੇ ਵਿੱਚ ਕਿਸੇ ਨੂੰ ਅਸੀਂ ਆਖਿਆ ਨਹੀਂ, ਮਤਲਬ ਛੋਟੇ ਛੋਟੇ ਤਾਂ ਘਰ ਆ ਸਾਰਿਆਂ ਜਣਿਆਂ ਦਾ, ਜਿਹੜੀ ਗੱਲ ਤੇ ਘਰ ਵਾਲਾ ਨਹੀਂ ਪਰ ਮੇਰਾ ਗਿਆ, ਅਸੀਂ ਦੋਵੇਂ ਮਾਂ ਪੁੱਤ ਜਾਂਦੇ ਰਹੇ ਮਾਰ ਕੇ ਬੁੱਕਲ ਤੇ ਲੀੜੇ ਲੈ ਕੇ ਇੱਕ ਸੂਟ ਲੈ ਜਾ ਕਰਨਾ।
ਮੈਨੂੰ ਇਹ ਵੀ ਜਦੋਂ ਮੀਂਹ ਆਉਣ ਲੱਗਦਾ ਸੀ, ਇੱਕਦਮ ਬੱਦਲ ਹੋ ਜਾਂਦੇ ਸੀ, ਉਦੋਂ ਮਨ ਕਿੰਨਾ ਕੁ ਡਰਦਾ ਸੀ? ਉਦੋਂ ਰੱਬ ਨੂੰ ਕਿੰਨਾ ਕਹਿੰਦੇ ਸੀ, ਰੱਬਾ ਮੀਂਹ ਨਾ ਪਾ ਦੀ ਕਿਤੇ, ਕਿਤੇ ਮੀਂਹ ਪੈ ਗਿਆ ਤੇ ਸਾਰੀ ਆ ਜਾ ਕੇ ਲੰਘਾਉਣੀ ਪੈਣੀ ਆ, ਜਾਂ ਜਿਹੜੇ ਤੁਹਾਡੀ ਛੱਤ ਆ ਕਿਤੇ ਡਿੱਗ ਪੈਣੀ ਆ। ਇਹ ਕਦੋਂ ਹਾਲਾਤ ਬਣ ਗਏ ਸੀ?
ਇਹ ਜਦੋਂ ਬੱਦਲ ਹੁੰਦਾ ਤੇ ਉਦੋਂ ਐ ਬੜੀ ਮਤਲਬ ਭਾਰੀ ਬਣਦੀ ਹੁੰਦੀ, ਹਾਏ ਬੱਦਲ ਹੋ ਗਿਆ, ਪਤਾ ਡਿੱਗ ਡੁੱਗ ਨਾ ਪੈਣ, ਤੇ ਐ ਫਿਕਰਾਂ 'ਚ ਮਤਲਬ ਦਿਨ ਸਾਰੀ ਰਾਤ ਲੰਘ ਜਾਂਦੀ ਹੁੰਦੀ, ਹਾਏ ਜਾ ਕੇ ਨਿਕਲਣੀ ਕਿ ਜਿਹੜੀ ਗੱਲ ਆ।
ਜਾ ਕੇ।
ਹਾਂ।
ਤੇ ਮੈਨੂੰ ਇਸ ਵੀ ਆ ਜਿਹੜੇ ਬਾਲੇ ਟੁੱਟੇ ਨੇ, ਇਹ ਕਦੋਂ ਡਿੱਗੇ ਨੇ? ਤੁਸੀਂ ਕਿੱਥੇ ਸੀ ਉਸ ਵਕਤ ਜਦੋਂ ਇਹ ਹਾਦਸਾ ਹੋਇਆ ਜਿਹੜਾ ਬਾਲਿਆਂ ਦਾ?
ਇੱਥੇ ਡਏ ਰੋਟੀ ਖਾਣ ਡਏ, ਸਾਗ ਬਣਾਇਆ, ਇੱਥੇ ਰੋਟੀ ਖਾਣ ਡਏ ਤੇ ਆਹ ਸਾਹਮਣੇ ਨੱਠੇ ਆਏ, ਹਾਏ ਕੀ ਹੋ ਗਿਆ, ਬੜਾ ਖੜਾਕ ਆਇਆ। ਤੇ ਮੈਂ ਸਗੋਂ ਫੇਰ ਆਖਿਆ, ਮੈਂ ਕਿਹਾ ਸਾਗ ਨਾਲ ਰੋਟੀ ਭੈਣ ਜੀ ਖਾ ਲਓ। ਆਂਦੀ ਤੂੰ ਤੇ ਫੇਰ ਨਹੀਂ ਦਿਲ ਤੇ ਲਿਆਉਂਦੀ ਸਾਗ। ਤੇ ਮੈਂ ਕਿਹਾ ਨਹੀਂ ਕੋਈ ਗੱਲ ਨੀ, ਜਿਹੜੇ ਟੁੱਟਣੇ ਟੁੱਟ ਗਏ, ਫਿਰ ਕੀ ਹੋ ਗਿਆ, ਇਹ ਤੇ ਨਹੀਂ ਨੁਕਸਾਨ ਤੇ ਨਹੀਂ ਹੋਇਆ, ਚੱਲ ਆਪਾਂ ਇੱਧਰ ਤੇ ਇੱਧਰ ਬੜੀ ਜ਼ੋਰ ਦੀ ਡਿੱਗੇ, ਇੱਥੇ ਆਪਾਂ ਬੈਠੇ ਬੜੇ ਸੋਹਣੇ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਤੁਹਾਡਾ ਬੈੱਡ ਵੀ ਸਾਰਾ ਖਰਾਬ ਹੋ ਗਿਆ, ਤੁਹਾਡਾ ਜਿਹੜਾ ਸਮਾਨ ਸੀ ਸਾਰਾ ਖਰਾਬ ਕਰਤਾ, ਸਾਰਾ ਮੀਂਹ ਕਰਕੇ ਹੋ ਗਿਆ ਇਹ?
ਮੀਂਹ ਕਰਕੇ ਸਾਰੀਆਂ ਰਜਾਈਆਂ ਜੁਈਆਂ ਵੀ ਬੜੀਆਂ ਸੁੱਟੀਆਂ, ਹਜੇ ਸਾਰੀਆਂ ਗਲ ਗਈਆਂ, ਰਜਾਈਆਂ ਵੀ ਤਲਾਈਆਂ ਵੀ ਸਾਰੀਆਂ ਗਲ ਗਈਆਂ, ਬੜਾ ਕੱਪੜਾ ਗਲਿਆ। ਹਾਂਜੀ।
ਤੇ ਮੈਨੂੰ ਇਸ ਵੀ ਕਦੀ ਸੋਚਿਆ ਨਹੀਂ ਵੀ ਘਰ ਦੇ ਹਾਲਾਤ ਚੰਗੇ ਕੀਤੇ ਜਾਣ, ਘਰ ਦੀ ਗਰੀਬੀ ਦੂਰ ਕੀਤੀ ਜਾਵੇ, ਕਦੀ ਸੋਚਿਆ ਨਹੀਂ ਕਦੀ ਆਖਣ ਵਾਸਤੇ?
ਨਾ ਸੋਚਿਆ ਨਹੀਂ ਕਿ ਕਮਾਈ ਤੇ ਕਰਦੇ ਨਹੀਂ, ਸੋਚਣਾ ਕੀ ਆ। ਇਸ ਤਰ੍ਹਾਂ ਮਤਲਬ ਆਖਿਆ ਵੀ ਕਿਸੇ ਨੂੰ ਨਹੀਂ ਇਸ ਤਰ੍ਹਾਂ, ਮਤਲਬ ਹੁਣ ਸਾਰੇ ਜਿਤਨਾ ਹੋਣਗੇ ਇੱਕ ਦੂਜਾ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਆਂਦੇ ਤੁਸੀਂ ਦੱਸਿਆ ਕਿਉਂ ਨਹੀਂ। ਹਾਂ।
ਕੀ ਲੱਗਦਾ ਨਹੀਂ ਜਿੰਨੀ ਕੁ ਦਿਹਾੜੀ ਲਾਉਂਦੇ ਨੇ ਓਨਾ ਕੁ ਕਮਾ ਲੈਂਦੇ ਨੇ, ਕਿਉਂਕਿ ਕੰਮਕਾਰ ਹੈ ਨਹੀਂ ਆ, ਦਿਹਾੜੀ ਤਾਂ ਆਪਾਂ ਕੰਮ ਕਰਦੇ ਨੇ, ਉਹ ਕਾਹਦਾ ਕਰਦੇ ਨੇ?
ਉਹ ਦਿਹਾੜੀ ਦੱਪਾ ਕਰਦੇ ਰਹੇ ਕਿ ਰੇਹੜੀ ਆ ਤੇ ਰੇਹੜੀ ਤੇ ਇਸ ਤਰ੍ਹਾਂ ਦਿਹਾੜੀ ਰੂੜੀ ਲਾਉਂਦਾ ਰਿਹਾ, ਤੇ ਮੁੰਡਾ ਪਹਿਲਾਂ ਵੀ ਲਾਉਂਦਾ ਰਿਹਾ ਤੇ ਉਹ ਵੀ ਇਤਨਾ ਚਲ ਗਿਆ। ਹੁਣ ਇਹ ਤੇ ਇਹ ਵੀ ਹੁਣ ਇਸ ਤਰ੍ਹਾਂ ਦਿਹਾੜੀ ਦੂੜੀ ਲਾ ਕੇ ਤੇ ਖਾ ਲੈਂਦਾ, 500 ਲਿਆਵੇ ਤਾਂ ਖਾ ਲੈਂਦਾ, ਸਾਨੂੰ ਦਿੰਦਾ ਕੋਈ ਨਹੀਂ।
ਤੇ ਮੈਨੂੰ ਇਸ ਵੀ ਜਦੋਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਜਦੋਂ ਮੀਂਹ ਪੈ ਗਿਆ ਸੀ ਉਦੋਂ ਫਿਰ ਘਰ ਦਾ ਸਮਾਨ ਕੋਈ ਬਚਿਆ ਕਿ ਜਾਂ ਸਾਰਾ ਹੀ ਸਮਾਨ ਤੁਹਾਡਾ ਖਰਾਬ ਹੋ ਗਿਆ?
ਸਾਰਾ ਹੋ ਗਿਆ ਖਰਾਬ, ਦੇਖਣ ਤੇ ਸਾਰਾ ਹੋ ਗਿਆ। ਇੱਥੇ ਤੇ ਰਜਾਈਆਂ ਦਾ ਢੇਰ ਲੱਗਾ ਪਿਆ, ਸਾਰੀਆਂ ਸੁੱਟ ਦਿੱਤੀਆਂ ਰਜਾਈਆਂ। ਹਾਂ, ਸਾਰੀਆਂ ਮੈਡਮਾਂ ਨੇ ਆਖਿਆ ਰਜਾਈਆਂ ਸੁੱਟ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਬਣਾ ਦਾਂਗੇ, ਦੇ ਦਾਂਗੇ ਰਜਾਈਆਂ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਮਕਾਨ ਬਣਾਓ। ਹਾਂਜੀ।
ਮੈਨੂੰ ਇਸ ਵੀ ਤੁਸੀਂ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਹੋ, ਕਿਸ ਤਰ੍ਹਾਂ ਘਰ ਦਾ ਪਾਲਣ ਪੋਸ਼ਣ, ਰੋਟੀ ਪਾਣੀ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਪਰਿਵਾਰ ਦਾ ਤਾਂ ਇਤਨਾ ਆ, ਪਹਿਲਾਂ ਮੇਰਾ ਮਾਂ ਪਿਓ ਝੱਲਦੇ, ਜੋ ਮਾਂ ਪੂਰੀ ਹੋ ਗਈ, ਡੈਡੀ ਪੂਰਾ ਹੋ ਗਿਆ ਮੇਰਾ, ਤੇ ਕੱਲੀ ਕੱਲੀ ਹੈਗੀ ਆ, ਚਾਰ ਭਰਾ ਆ ਤੇ ਉਹ ਵੀ ਮੈਨੂੰ ਮਤਲਬ ਨਹੀਂ ਉਹੋ ਜਿਹਾ ਸਾਥ ਮਤਲਬ ਨਹੀਂ ਮੇਰੇ ਨਾਲ ਝੱਲਦੇ, ਹੁਣ ਨਹੀਂ ਝੱਲਦੇ। ਪਹਿਲਾਂ ਆਉਂਦੇ ਰਹੇ, ਮਾਂ ਕਰਕੇ ਆਉਂਦੇ ਰਹੇ, ਤੇ ਹੁਣ ਅੱਗੇ ਵੀ ਦੇ ਜਾਇਆ ਕਰਨਾ, ਸੌਦਾ ਪਾ ਜਾਇਆ ਕਰਨਾ, ਦੇ ਜਾਇਆ ਕਰਨਾ। ਹੁਣ ਇਹੋ ਸਕੂਲ ਦਾ ਕੱਚਾ ਪੱਕਾ ਚੱਲ ਕੋਈ ਦੇ ਦਿੰਦੀ ਮੈਡਮ, ਕੋਈ ਪਾ ਦਿੰਦੀ ਕੋਈ, ਤੇ 3000 ਰੁਪਈਆ ਸਾਰੀ ਤਨਖਾਹ, 3000 ਦੇ ਵਿੱਚੋਂ ਇਸ ਤਰ੍ਹਾਂ ਕਰਦੀ ਰਹਿੰਦੀ, ਕੱਢਦੀ ਰਹਿੰਦੀ।
ਕਿੰਨੀ ਕੁ ਤਨਖਾਹ ਲੈ ਤਨਖਾਹ? 3000।
ਤੇ 3000 ਦਾ ਕੀ ਬਣਦਾ? ਕੁਛ ਬਣਦਾ? ਕੁਛ ਨਹੀਂ ਬਣਦਾ ਪੈਸੇ ਨਾਲ।
ਪਰ ਕੀ ਲੱਗਦਾ ਨਹੀਂ ਹੈ, ਜੇਕਰ ਅੱਜ ਮਾਂ ਪਿਓ ਚਲ ਗਏ ਨੇ ਦੁਨੀਆ ਤੋਂ ਤੇ ਚਾਰ ਭਰਾ ਨੇ, ਅੱਜ ਜੇਕਰ ਭੈਣ ਦੇ ਹਾਲਾਤ ਮਾੜੇ ਨੇ, ਭੈਣ ਗਰੀਬੀ ਆ, ਤੇ ਕੀ ਲੱਗਦਾ ਨਹੀਂ ਸੀ ਅੱਜ ਸਾਥ ਦੇਣਾ ਚਾਹੀਦਾ ਸੀ, ਭੈਣਾਂ ਦੇ ਨਾਲ ਖੜਨਾ ਚਾਹੀਦਾ ਸੀ?
ਦੇਣਾ ਚਾਹੀਦਾ, ਕੋਈ ਵੀ ਨਹੀਂ ਆਉਂਦਾ ਉਹਨੂੰ ਪੁੱਛ, ਗੁਆਂਢਣ ਨੂੰ ਕੋਈ ਵੀ ਨਹੀਂ ਆਉਂਦਾ ਤੇ ਪਹਿਲਾਂ ਆਉਂਦੇ ਹੁੰਦੇ, ਹੁਣ ਕੋਈ ਵੀ ਨਹੀਂ ਆਉਂਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਬਹੁਤ ਦੁੱਖ ਲੱਗਦਾ ਜਦੋਂ ਨਾਲ ਦੇ ਜੰਮੇ ਭਰਾ ਇਸ ਤਰ੍ਹਾਂ ਮਦਦ ਨਹੀਂ ਕਰਦੇ। ਅੱਜ ਜੇਕਰ ਮਾੜਾ ਸਮਾਂ ਆ ਗਿਆ ਤੇ ਭਾਈ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਜੇਕਰ ਮਾਂ ਪਿਓ ਸਾਰੀ ਉਮਰ ਨਹੀਂ ਨਾਲ ਖੜਦੇ, ਭਾਈ ਭਰਾ ਤੇ ਨਾਲ ਖੜਦੇ ਹੀ ਆ। ਭੈਣਾਂ ਜਿਹੜੀਆਂ ਹੁੰਦੀਆਂ ਵਾ, ਬਚਪਨ 'ਚ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੁੰਦੀ ਆ ਬਹੁਤ, ਜ਼ਿੰਦਗੀ 'ਚ ਛੋਟੀ ਉਮਰੇ ਇੱਕ ਦੂਜੇ ਦਾ ਸਾਥ ਦਿੰਦੇ ਨੇ, ਪਰ ਜਦੋਂ ਵਿਆਹੇ ਜਾਂਦੇ ਨੇ ਕਿਉਂ ਇਸ ਤਰ੍ਹਾਂ ਫਰਕ ਪੈ ਜਾਂਦਾ? ਹਾਲਾਤ ਕੀ ਨੇ? ਇਸ ਕਰਕੇ ਸਾਡਾ ਵੀ ਚਾਹੀਦਾ ਭਾਈ ਜ਼ਿੰਦਗੀ 'ਚ ਚੰਗੇ ਮਾੜੇ ਸਮੇਂ 'ਚ ਸਾਥ ਦੇਣਾ ਵੀ ਚਾਹੀਦਾ ਵਾ। ਤੇ ਮੈਨੂੰ ਇਹ ਦੱਸ ਭੈਣ, ਤੁਸੀਂ ਕਹਿੰਦੇ ਸੀ ਜਦੋਂ ਮੀਂਹ ਪੈਂਦਾ ਸੀ ਤੁਸੀਂ ਰਾਤ ਫਿਰ ਬਾਥਰੂਮ 'ਚ ਜਾ ਕੇ ਸੌਂਦੇ ਸੀ, ਕਿੱਦਾਂ ਹਾਲਾਤ ਸੀ?
ਉਹ ਮੰਜਾ ਡਾਹ ਲਈਦਾ ਹੁੰਦਾ ਤੇ ਉਰਲੇ ਪਾਸੇ ਕੁਰਸੀ ਡਾਹ ਕੇ ਤੇ ਇੱਥੇ ਮੈਂ ਬਹਿ ਜਾ ਕਰਨਾ ਦਲੀਜਾਂ 'ਚ, ਉਹ ਨਹੀਂ ਚੋਂਦਾ ਰਿਹਾ ਤੇ ਹੁਣ ਤੇ ਉਹ ਵੀ ਟੁੱਟ ਗਿਆ ਹੁਣ ਤੇ।
ਇਹ ਕੀ ਬਣਿਆ ਇਹ?
ਇਹ ਹੁਣ ਖੰਡਰ ਬਣ ਗਿਆ ਇੱਕ ਹਿਸਾਬ ਨਾਲ ਕਿ ਇੱਟਾਂ ਵੀ ਡਿੱਗਦੀਆਂ ਥੱਲੇ।
ਨਹੀਂ, ਕੀ ਬਾਥਰੂਮ ਹੈ ਇਹ?
ਬਾਥਰੂਮ ਦੇ ਵਿੱਚ, ਉਹ ਪਰਲੇ ਵਿੱਚ।
ਉੱਥੇ ਮੰਜਾ ਡਾਹੁੰਦੇ ਰਹੇ ਹੋ?
ਉੱਥੇ ਨਹੀਂ, ਮੰਜਾ ਨਹੀਂ, ਕੁਰਸੀ ਡਾਹ ਕੇ ਤੇ ਉਸ ਤਰ੍ਹਾਂ ਬਹਿੰਦੇ ਰਹੇ ਫੱਟੀ ਤੇ, ਸਾਰੀ ਰਾਤ ਇਸ ਤਰ੍ਹਾਂ ਲੰਘ ਜਾ ਕਰਨੀ ਤੇ ਦਿਨ ਚੜ੍ਹਨਾ ਤੇ ਮੁੜ ਕੇ ਬੱਤੀ ਜਦੋਂ ਮੀਂਹ ਹਟਣਾ ਫਿਰ ਮੰਜਾ ਡਾਹ ਕੇ ਤੇ ਫਿਰ ਸੌਂ ਜਾ ਕਰਨਾ ਬਾਹਰ।
ਰਾਤ ਸਾਰੀ? ਸਾਨੂੰ ਵੀ ਪਤਾ ਲੱਗਾ ਤੁਹਾਡੇ ਪਤੀ ਦਾ ਚੂਲਾ ਟੁੱਟ ਗਿਆ ਸੀ, ਕਿਸ ਤਰ੍ਹਾਂ ਫਿਰ ਇਲਾਜ ਕਰਾਇਆ? ਕੀ ਘਰ ਦਾ ਕੀ ਵੇਚ ਕੇ ਜਿਹੜਾ ਉਹਦਾ ਇਲਾਜ ਕਰਾਇਆ ਤੁਸੀਂ?
ਆਹ ਬਰਾਂਡਾ ਵੇਚਿਆ, ਉਦੋਂ ਮਜਬੂਰੀ ਹੈ ਤੇ ਬਰਾਂਡਾ ਵੇਚ ਦਿੱਤਾ ਤੇ ਫਿਰ ਇਲਾਜ ਕਰਾਇਆ ਫਿਰ।
ਕਿੰਨੇ ਹਜ਼ਾਰ ਦਾ?
ਉਹ ਤੇ ਸਸਤਾ ਆਪਾਂ ਸੁੱਟ ਦਿੱਤਾ ਤੇ ਹਾਂ।
ਕਿੰਨੇ ਪੈਸੇ ਦਾ?
ਕਿੰਨੇ ਵੀ ਨਾ 28,000 ਦਾ।
ਤੀਹ।
ਹਾਂ, ਉਹ ਤੱਕ ਨਹੀਂ।
ਤੇ ਮੈਨੂੰ ਦੱਸੋ ਵੀ 30,000 ਰੁਪਏ ਦੇ ਨਾਲ ਉਹ ਤੋਂ ਬਾਅਦ ਬਾਕੀ ਜਿਹੜਾ ਇਲਾਜ ਕਰਾਇਆ ਉਹ ਕਿੱਥੋਂ ਕਰਾਇਆ ਹੋਇਆ ਬਾਕੀ?
ਬਾਅਦ ਚ ਮੇਰੀ ਮੰਮੀ ਨੇ ਦਿੱਤਾ 20,000 ਰੁਪਈਆ, ਜਦੋਂ ਚੂਲਾ ਪਿਆ 20,000 ਰੁਪਈਆ ਦਿੱਤਾ ਬਾਅਦ ਦੇ ਵਿੱਚ। ਤੇ ਮਤਲਬ ਲੱਖ ਦੇ ਲਾਗੇ ਚਾਗੇ ਕੁਛ ਮੇਰੀ ਮਤਲਬ ਹੋਰ ਵੀ ਕਿਸੇ ਨੇ ਬਾਂਹ ਬੂਹ ਫੜੀ ਇਤਨਾ ਤੇ ਚੱਲ ਜਦੋਂ ਛੁੱਟੀ ਮਿਲੀ ਤੇ ਉਦੋਂ ਫਿਰ ਅਸੀਂ ਫਿਰ ਛੁੱਟੀ ਦਵਾ ਕੇ ਤੇ ਲੈ ਆਂਦਾ ਫਿਰ।
ਕੀ ਮੰਗ ਕਰਦੇ ਹੋ ਹੁਣ, ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਆ? ਕੀ ਅਪੀਲ ਕਰਦੇ ਹੋ ਤੁਸੀਂ ਦਰਸ਼ਕਾਂ ਨੂੰ, ਕੀ ਕਹਿਣਾ ਚਾਹੋਗੇ ਦਾਨੀ ਸੱਜਣਾਂ ਨੂੰ?
ਮੈਂ ਉਹਨਾਂ ਨੂੰ ਮੈਨੂੰ ਇਹੋ ਮੈਨੂੰ ਬਸ ਸੱਤ ਕੋਠਾ ਚਾਹੀਦਾ, ਸੱਤ ਥੱਲੇ ਚਾਹੀਦੀ ਮੇਰੇ, ਹੋਰ ਕੁਛ ਮੈਨੂੰ ਥਾਂ ਮੈਨੂੰ ਬਣਾ ਦੇਣ, ਕੋਠੇ ਬਣਾ ਦੇਣ ਬਸ। ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਬਹੁਤਾ ਕੁਛ ਨਹੀਂ ਮੰਗ ਰਹੀ ਭੈਣ। ਭੈਣ ਦਾ ਕਹਿਣਾ ਵੀ ਸਿਰਫ ਇੱਕ ਛੱਤ ਬਣਾ ਕੇ ਦੇਣੀ ਚਾਹੀਦੀ ਆ, ਕਿਉਂਕਿ ਅੱਜ ਦੇ ਜ਼ਮਾਨੇ ਜਿੱਥੇ ਅਸੀਂ ਦੇਖਿਆ ਪੰਛੀ ਵੀ ਆਪਣੇ ਘਰਾਂ ਵਿੱਚ ਆਪਣੇ ਘੋਂਸਲਿਆਂ 'ਚ ਸ਼ਾਮ ਨੂੰ ਚਲੇ ਜਾਂਦੇ ਨੇ, ਉਹਨਾਂ ਦੇ ਵੀ ਕੋਈ ਨਾ ਕੋਈ ਘਰ ਬਣੇ ਨੇ, ਪਰ ਇਹ ਪਰਿਵਾਰਾਂ ਦਾ ਘਰ ਜਿਹੜਾ ਬਣਿਆ ਸੀ ਜ਼ਿੰਦਗੀ ਦਾ ਇੱਕ ਆਸ਼ਿਆਨਾ ਬਣਿਆ ਸੀ, ਸੁਪਨਿਆਂ ਦਾ ਘਰ ਬਣਿਆ ਸੀ, ਪਰ ਅੱਜ ਖੰਡਰ ਦਾ ਰੂਪ ਧਾਰਨ ਕਰ ਗਿਆ ਵਾ। ਇਸ ਤੱਕ ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਜਿੰਨੇ ਜੋਗੇ ਹੈਗੇ ਹੋ ਜ਼ਰੂਰ ਮਦਦ ਕਰਿਓ, ਕਿਉਂਕਿ ਭੈਣ ਸਿਰਫ 3000 ਰੁਪਏ 'ਚ ਇੱਕ ਸਕੂਲ ਦੇ ਵਿੱਚ ਚਾਹ ਪਾਣੀ ਜਿਹੜੀ ਇਹ ਬਣਾਉਂਦੀ ਆ। 3000 ਰੁਪਏ ਨਾਲ ਤੁਸੀਂ ਦੇਖ ਸਕਦੇ ਹੋ ਵੀ ਕੀ ਲੱਗਦਾ ਘਰ ਦਾ ਗੁਜ਼ਾਰਾ ਚੱਲਦਾ ਵਾ।
ਅਤੇ ਭੈਣ ਦਾ ਕਹਿਣਾ, ਜਦੋਂ ਕਿਤੇ ਮੀਂਹ ਆਉਂਦਾ, ਉਦੋਂ ਕਿਤੇ ਬਾਥਰੂਮ 'ਚ ਕੁਰਸੀ ਡਾਹ ਕੇ ਸਾਰੀ ਸਾਰੀ ਰਾਤ ਭੈਣ ਨੂੰ ਜਾਗਣਾ ਪੈਂਦਾ। ਕਸ਼ਮੀਰ ਸਹੋਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਜਿਹੜਾ ਕਿ ਵੀਰ ਸਾਨੂੰ ਇਸ ਪਰਿਵਾਰ ਦੇ ਨਾਲ ਲੈ ਕੇ ਆਇਆ। ਸਹੋਤਾ ਸਾਹਿਬ, ਕਿਸ ਤਰ੍ਹਾਂ ਇਹ ਪਰਿਵਾਰ ਨਾਲ ਅੱਜ ਆ ਕੇ ਸਾਡਾ ਵੀ ਮਨ ਭਰ ਆਇਆ, ਇੰਨਾ ਦੁੱਖ ਭਰੀ ਜ਼ਿੰਦਗੀ 'ਚ ਇਹ ਪਰਿਵਾਰ ਰਹਿ ਰਿਹਾ। ਅਸੀਂ ਦੇਖਿਆ ਲੋਕ ਕੋਠੀਆਂ ਮਨਾਰਾਂ 'ਚ ਰਹਿ ਰਹੇ ਨੇ, ਮਹਿਲਾਂ 'ਚ ਰਹਿ ਰਹੇ ਨੇ, ਲੋਕਾਂ ਨੂੰ ਉੱਥੇ ਵੀ ਚੈਨ ਨਹੀਂ ਆ, ਉੱਥੇ ਵੀ ਰੱਬ ਕੋਲ ਕੁਛ ਨਾ ਕੁਛ ਮੰਗੀ ਜਾਂਦੇ ਨੇ। ਕੱਲੇ ਕੱਲੇ ਘਰ ਦੇ ਜੀਅ ਹੁੰਦੇ ਨੇ ਤੇ ਕਮਰੇ ਉਹਨਾਂ ਕੋਲ ਕਈ ਹੁੰਦੇ ਨੇ, ਪਰ ਅਸੀਂ ਦੇਖਿਆ ਜਿੱਥੇ ਜੀਅ ਹੈਗੇ ਨੇ, ਉੱਥੇ ਕਮਰੇ ਰਹਿਣ ਨੂੰ ਹੈਗੇ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ Punjabi lok channel ਦਾ ਧੰਨਵਾਦ ਕਰਦਾ ਕਿ ਉਹ ਇਸ ਪਰਿਵਾਰ ਨੂੰ ਮਿਲਣ ਆਏ ਤੇ ਇਹਨਾਂ ਦੇ ਹਾਲਾਤ ਜਾਣੇ। ਤੇ ਜਿੱਥੋਂ ਤੱਕ ਇਹ ਪਰਿਵਾਰ ਦੀ ਗੱਲ ਹੈ, ਮੈਂ ਵੀ ਇਸੇ ਏਰੀਏ 'ਚ ਰਹਿੰਦਾ ਤੇ ਮੈਨੂੰ ਕਾਲੇ ਘਨੂਪੁਰ ਸਕੂਲ ਦੇ, ਸਰਕਾਰੀ ਸਕੂਲ ਦੇ ਸਟਾਫ ਵੱਲੋਂ ਸਾਨੂੰ ਸੁਸਾਇਟੀ ਨੂੰ ਇਨਫੋਰਮ ਕੀਤਾ ਗਿਆ ਕਿ ਇੱਕ ਭੈਣ ਦਾ ਘਰ ਕੋਠਾ ਡਿੱਗ ਗਿਆ ਤਾਂ ਬੜੇ ਬੁਰੇ ਹਾਲਾਤਾਂ 'ਚ ਰਹਿ ਰਹੀ ਆ। ਤੇ ਅਸੀਂ society member Life Care Education Welfare Society ਦੇ ਚੇਅਰਮੈਨ ਦੀਪਕ ਸੂਰੀ ਜੀ ਤੇ ਨਾਲ ਸੁਸਾਇਟੀ ਮੈਂਬਰ ਤੇ ਸਕੂਲ ਦਾ ਸਟਾਫ ਨੇ ਸਾਰਿਆਂ ਨੇ ਇਸ ਘਰ ਨੂੰ ਆਣ ਕੇ ਵਿਜ਼ਿਟ ਕੀਤਾ ਔਰ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਪਾਈ, ਜਿਹਦਾ ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲਿਆ, ਜਿਹਦੇ ਨਾਲ ਸਾਡੇ ਕੋਲ ਥੋੜ੍ਹੀ ਡੋਨੇਸ਼ਨ ਵੀ ਇਕੱਠੀ ਹੋਈ, ਕਰੀਬ 50,000 ਰੁਪਈਆ ਇਕੱਠਾ ਹੋ ਗਿਆ। ਔਰ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਅੱਜ ਤੁਸੀਂ ਵੀ ਆਏ ਹੋ। ਤੁਹਾਡੇ ਮਾਧਿਅਮ ਰਾਹੀਂ ਵੀ ਅਗਰ ਕੋਈ ਦਾਨੀ ਸੱਜਣ ਇਸ ਭੈਣ ਦੀ ਬਾਂਹ ਫੜੇ, ਇਸ ਭੈਣ ਦੀ ਛੱਤ ਨੂੰ ਬਣਾਉਣ 'ਚ ਸਹਿਯੋਗ ਕਰੇ ਤੇ ਅਸੀਂ ਤੇ ਇਹ ਪੂਰਾ ਪਰਿਵਾਰ ਔਰ ਇਹ ਪੂਰਾ ਇਲਾਕਾ ਉਹਨਾਂ ਦਾ ਧੰਨਵਾਦ ਕਰੇਗਾ ਜੀ।
ਅਸੀਂ ਦੇਖਿਆ ਜਿਸ ਤਰ੍ਹਾਂ ਭੈਣ ਰਹਿ ਰਹੀ ਹੈ, ਇੰਨਾ ਕੁ ਸਾਡਾ ਵੀ ਮਨ ਦੁੱਖ ਹੋ ਗਿਆ ਵੀ ਕਿਹੜੇ ਹਾਲਾਤਾਂ 'ਚ ਆ ਭੈਣ। ਇੱਟਾਂ ਦੇ ਚੁੱਲ੍ਹੇ ਬਣਾ ਕੇ ਵਿਚਾਰੀ ਰੋਟੀ ਬਣਾ ਰਹੀ ਹੈ। ਕਹਿੰਦੀ ਗੈਸ ਚੁੱਲ੍ਹਾ ਤਾਂ ਖਤਮ ਹੋਇਆ, ਬਣਾਉਣ ਜੋਗੇ ਪੈਸੇ ਤੱਕ ਹੈ ਨਹੀਂ ਭਰਾਉਂਦੇ। ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਭੈਣ ਦੇ।
ਬਿਲਕੁਲ ਜੀ, ਉਸ ਦਿਨ ਵੇਖਿਆ, ਬਿਲਕੁਲ ਭਾਵੁਕ ਹੋਏ ਸੀ, ਅੱਖਾਂ ਨਮ ਹੋਈਆਂ ਸੀ ਸਾਰਿਆਂ ਦੀਆਂ ਕਿ ਇਹ ਭੈਣ ਕਿਹੜੇ ਹਾਲਾਤਾਂ 'ਚ ਰਹਿ ਰਹੀ ਆ। ਇਹਨਾਂ ਦੇ ਹਾਲਾਤ ਵੇਖਦੇ ਹੋਏ ਔਰ ਇਹਨਾਂ ਦੀ ਸੈਲਰੀ ਔਰ ਪਰਿਵਾਰ ਨੂੰ ਵੇਖਦੇ ਹੋਏ ਅਸੀਂ ਵੀ ਸੁਸਾਇਟੀ ਵੱਲੋਂ ਇਹ ਸੋਚਿਆ ਸੀ ਕਿ ਹਰ ਮਹੀਨੇ ਇਹਨਾਂ ਨੂੰ ਅਸੀਂ ਆਪਣੀ ਸੁਸਾਇਟੀ ਵੱਲੋਂ ਰਾਸ਼ਨ ਵੀ ਦੇਵਾਂਗੇ। ਰਹੀ ਗੱਲ ਇਹਨਾਂ ਦੇ ਚੁੱਲ੍ਹੇ ਦੀ, ਗੈਸ ਸਿਲੰਡਰ, ਹਰ ਇੱਕ ਚੀਜ਼ ਅਸੀਂ ਇਹਨਾਂ ਨੂੰ ਇੱਕ ਵਾਰ ਪ੍ਰੋਵਾਈਡ ਜ਼ਰੂਰ ਕਰਾਂਗੇ ਔਰ ਐਵਰੀ ਮੰਥ ਸੁਸਾਇਟੀ ਵੱਲੋਂ ਆਪਣੀ ਪਰਸਨਲ ਜੇਬ ਚੋਂ ਦਸਵੰਧ ਕੱਢ ਕੇ ਇਸ ਭੈਣ ਨੂੰ ਸਪੈਸ਼ਲ ਅਸੀਂ ਰਾਸ਼ਨ ਜ਼ਰੂਰ ਦਿਆ ਕਰਾਂਗੇ ਜੀ।
ਕੀ ਲੱਗਦਾ ਨਹੀਂ ਇਹ ਸਹੋਤਾ ਸਾਹਿਬ, ਖਾਸ ਕਰਕੇ ਅਸੀਂ ਦੇਖਿਆ ਵੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਵਾ। ਅਸੀਂ ਦੇਖਿਆ ਬੜੇ ਲੋਕੀ ਨਾਸ਼ੁਕਰੇ ਨੇ, ਜਿੰਨਾ ਅਗਾੜੀ ਰੋਟੀ ਪਈ ਹੁੰਦੀ ਆ, ਰੋਟੀ ਲੱਤਾਂ ਮਾਰਦੇ ਨੇ। ਕੀ ਲੱਗਦਾ ਵੀ ਅੱਜ ਜਿਨ੍ਹਾਂ ਪਰਿਵਾਰ ਰੋਟੀ ਹੈ ਨਹੀਂ ਆ, ਜਿਨ੍ਹਾਂ ਦੇ ਪਰਿਵਾਰ ਦੇ ਹਾਲਾਤ ਬੜੇ ਮਾੜੇ ਨੇ, ਪੁੱਛ ਕੇ ਵੇਖੋ ਇਹਨਾਂ ਨੂੰ ਵੀ ਰੋਟੀ ਦੀ ਕੀ ਅਹਿਮੀਅਤ ਹੁੰਦੀ ਆ।
ਬਿਲਕੁਲ ਜੀ, ਅਸੀਂ ਇਸ ਪਰਿਵਾਰ ਦਾ ਉਦੋਂ ਬੱਚਿਆਂ ਦੇ ਬਾਰੇ ਵੇਖਿਆ, ਇਹਨਾਂ ਦੇ ਹਸਬੰਡ ਨੂੰ ਵੇਖਿਆ ਕਿ ਉਹ ਇੱਕ ਬੈੱਡ ਤੇ ਪਿਆ ਵਾ, ਉਹਦਾ ਵੀ ਚੂਲਾ ਟੁੱਟਾ, ਕਮਾਉਣ ਵਾਲਾ ਹੈ ਨਹੀਂ। ਤੇ ਅਸੀਂ ਤੇ ਇਹ ਹੈਰਾਨ ਹੈ ਕਿ 3000 ਦੇ ਵਿੱਚ ਇਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਣਗੇ। ਸੋ ਇਹਨਾਂ ਨੂੰ ਹਾਲਾਤਾਂ ਨੂੰ ਵੇਖਦੇ ਹੋਏ ਹੀ ਅਸੀਂ ਵੀ ਕਦਮ ਵਧਾਇਆ ਤੇ ਹੋਰ ਵੀ ਵੀਰਾਂ ਨੂੰ ਕਵਾਂਗੇ ਕਿ ਇਹਨਾਂ ਦੇ ਜ਼ਰੂਰ ਆਣ ਕੇ ਇੱਕ ਵਾਰ ਵਿਜ਼ਿਟ ਕਰੋ। ਅਸੀਂ ਨਹੀਂ ਕਹਿੰਦੇ ਸਾਨੂੰ ਡੋਨੇਸ਼ਨ ਦਿਓ, ਇਹਨਾਂ ਨੂੰ ਸਿੱਧਾ ਪਰਿਵਾਰ ਨੂੰ ਆਣ ਕੇ ਮਿਲੋ ਤੇ ਇਹਨਾਂ ਦੀ ਸਹਾਇਤਾ ਜ਼ਰੂਰ ਕਰੋ।
ਅਸੀਂ ਦੇਖਿਆ ਵੀ ਘਰ ਦਾ ਕੱਲਾ ਕੱਲਾ ਸਮਾਨ ਜਿਹੜਾ ਬਰਬਾਦ ਹੋ ਗਿਆ ਵਾ, ਚਾਹੇ ਬੈੱਡ ਦੀ ਗੱਲ ਕਰੀਏ, ਚਾਹੇ ਬਿਸਤਰਿਆਂ ਦੀ ਗੱਲ ਕਰੀਏ। ਅੱਜ ਵੀ ਸਰਾਣੇ ਜਿਹੜੇ ਤੁਸੀਂ ਦੇਖ ਸਕਦੇ ਹੋ, ਉਹ ਅੱਜ ਵੀ ਕਿਤੇ ਦਰਖਤਾਂ ਵਿੱਚ ਫਸਾਏ ਨੇ। ਕਹਿੰਦੀ ਸਭ ਕੁਝ ਤਬਾਹ ਹੀ ਹੋ ਗਿਆ, ਸਭ ਖਤਮ ਹੋ ਗਿਆ।
ਬਿਲਕੁਲ ਰਾਈਟ, ਬਿਲਕੁਲ ਜੀ। ਇਹਨਾਂ ਦੇ ਸਮਾਨ ਨੂੰ ਲੈ ਕੇ ਵੀ ਅਸੀਂ ਸੁਸਾਇਟੀ ਵੱਲੋਂ ਸਾਰਿਆਂ ਨੇ ਸੋਚਿਆ ਹੈ ਕਿ ਇਹਨਾਂ ਨੂੰ ਬੈੱਡ ਵੀ ਲੈ ਕੇ ਦੇਵਾਂਗੇ ਔਰ ਸਰਦੀਆਂ ਦੇ ਬਿਸਤਰੇ ਵੀ ਲੈ ਕੇ ਦੇਵਾਂਗੇ, ਪੱਖੇ ਵੀ ਲੈ ਕੇ ਦੇਵਾਂਗੇ। ਲੇਕਿਨ ਅਸੀਂ ਸੋਚ ਰਹੇ ਕਿ ਪਹਿਲਾਂ ਇਹਨਾਂ ਦੇ ਮਕਾਨ ਨੂੰ ਖੜਾ ਕਰ ਲਿੱਤਾ ਜਾਵੇ, ਕਮਰਾ ਰਸੋਈ ਪਾ ਕੇ, ਉਸ ਤੋਂ ਬਾਅਦ ਇਹਨਾਂ ਨੂੰ ਸਮਾਨ ਵੀ ਦਿੱਤਾ ਜਾਏਗਾ। ਸਾਰਾ ਹੀ ਸਰਦੀਆਂ ਦਾ ਬਿਸਤਰੇ ਸਾਰੇ ਅਸੀਂ ਇਹਨਾਂ ਨੂੰ ਨਵੇਂ ਹੀ ਪ੍ਰੋਵਾਈਡ ਕਰਾਂਗੇ ਤਾਂ ਕਿ ਇਹ ਭੈਣ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕੇ। ਕਿਉਂਕਿ ਇਸ ਭੈਣ ਦੀਆਂ ਜੋ ਗੱਲਾਂ ਸੁਣੇ ਦੇ, ਘਰ ਦੇ ਹਾਲਾਤ ਵੇਖੇ ਆ, ਇਹ ਜੋ ਇੱਥੇ ਵਿਆਹੀ ਆ ਜਾਂ ਕਹਿੰਦੀ ਕਿ ਮੈਂ ਇਸੇ ਗੁਰਬਤ ਜੀ ਜ਼ਿੰਦਗੀ ਜੀ ਆ, ਔਰ ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੇ ਭੈਣ ਭਰਾਵਾਂ ਨੂੰ ਵੇਖਦੇ ਆ, ਆਪਣੇ ਆਲੇ ਦੁਆਲੇ ਇਹੋ ਜਿਹੇ ਲੋਕਾਂ ਨੂੰ ਵੇਖਦੇ ਆ, ਤੇ ਦੁੱਖ ਉਸ ਦਿਨ ਬਹੁਤ ਹੋਇਆ ਸੀ। ਤੇ ਇਹੀ ਸੋਚ ਕੇ ਇਸ ਭੈਣ ਨੂੰ ਇੱਕ ਆਸ਼ਵਾਸਨ ਦੇ ਕੇ ਗਏ ਸੀ ਕਿ ਅਸੀਂ ਤੇਰੇ ਨਾਲ ਖੜੇ ਆ ਤੇ ਤੇਰਾ ਹਰ ਤਰ੍ਹਾਂ ਅਸੀਂ ਸਹਿਯੋਗ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਭੈਣੇ, ਮਨ ਨਾ ਭਰ, ਅੱਜ ਭਰਾ ਆ ਗਏ ਨੇ, ਸਹੋਤਾ ਸਾਹਿਬ ਨੇ ਕਿਹਾ ਵਾ ਵੀ ਤੇਰੀ ਜਿੰਨੀ ਜੋਗੀ ਹੋ ਗਿਆ ਜ਼ਰੂਰ ਮਦਦ ਕਰਾਂਗੇ, ਮਨ ਨਾ ਭਰ, ਅਸੀਂ ਵੀ ਤੇਰੇ ਭਰਾ ਵਾ, ਅਸੀਂ ਵੀ ਦਾਨੀ ਸੱਜਣਾ ਅਪੀਲ ਕਰਾਂਗੇ ਵੀ ਭੈਣ ਦੀ ਭਾਈ ਜਿੰਨੀ ਜੋਗੀ ਹੈਗੇ ਜੇ ਜ਼ਰੂਰ ਮਦਦ ਕਰਿਓ। ਜੇਕਰ ਤੇਰੇ ਆਪ ਦੇ ਭਰਾ ਨਹੀਂ ਖੜਦੇ ਤੇ ਇਹ ਭਰਾ ਤੇਰੇ ਨਾਲ ਹੈ ਭੈਣੇ। ਆ ਪਿੱਛੇ ਸਹੋਤਾ ਸਾਹਿਬ ਬੈਠੇ ਨੇ, ਸੂਰੀ ਸਾਹਿਬ ਬੈਠੇ ਨੇ, ਹੋਰ ਭਰਾ ਤੇ ਨਾਲ ਆ ਕੇ ਮਦਦ ਕਰਨਗੇ ਤੇਰੇ ਨਾਲ।
ਜੀ ਤੇ ਕਰਦਾ ਨਹੀਂ ਵੀਡੀਓ ਬਣਾਉਣ ਨੂੰ, ਔਖੀ ਹੋ ਕੇ, ਮਜਬੂਰੀ ਹੋ ਕੇ ਬਣਾਈ।
ਹਾਂ, ਮਜਬੂਰੀ।
ਮੈਂ ਤੇ ਇਹੋ ਜਿਹੇ ਕੰਮ ਕਦੀ ਵੇਖੇ ਨਹੀਂ, ਪਰ ਭੈਣ ਭਰਾ ਚਾਹੀਦੇ, ਸਾਰੇ ਸਾਥ ਛੱਡ ਜਾਂਦੇ ਜਦੋਂ ਔਖਾ ਬੰਦਾ ਹੁੰਦਾ ਜਦੋਂ।
ਪਰ ਭੈਣੇ, ਹੁੰਦਾ ਕਿਉਂ ਇਸ ਤਰ੍ਹਾਂ?
ਇਹ
ਅਸੀਂ ਦੇਖਿਆ ਜਦੋਂ ਬਚਪਨ 'ਚ ਭੈਣ ਭਰਾ ਹੁੰਦੇ ਨੇ, ਇੰਨਾ ਪਿਆਰ ਹੁੰਦਾ ਇੱਕ ਦੂਜੇ ਦਾ, ਭੈਣਾਂ ਤੱਕ ਰੋਟੀਆਂ ਬਣਾ ਕੇ ਦਿੰਦੀਆਂ ਭਰਾਵਾਂ ਨੂੰ, ਉਹਨਾਂ ਵਾਸਤੇ ਕੱਪੜੇ ਪ੍ਰੈਸ ਕਰਦੀਆਂ ਨੇ, ਹੋਰ ਬੜਾ ਲਾਡ ਕਰਦੀਆਂ ਨੇ, ਉਹਨਾਂ ਨੂੰ ਸਕੂਲੇ ਵੀ ਤਿਆਰ ਕਰਕੇ ਭੇਜਦੀਆਂ ਨੇ। ਤੇ ਜਦੋਂ ਭਰਾ ਵਿਆਹੇ ਜਾਂਦੇ ਨੇ, ਮਾਂ ਪਿਓ ਸਿਰ ਤੋਂ ਸਾਇਆ ਚੁੱਕਿਆ ਜਾਂਦਾ ਵਾ ਉਹਨਾਂ ਦਾ, ਤੇ ਭੈਣ ਭਰਾ ਇਹਦਾ ਵੱਖੋ ਵੱਖ ਪਿਆਰ ਘੱਟ ਕਿਉਂ ਜਾਂਦਾ ਇਹਨਾਂ ਆਪਸ 'ਚ ਇਹਨਾਂ ਦਾ?
ਮਾਂ ਨੇ ਤਾਂ ਵਾਧੂ ਸਾਰਿਆਂ ਨੂੰ ਸਾਥ ਦਿੱਤਾ, ਮੈਨੂੰ ਵੀ ਆ ਬਣਾ ਕੇ ਦਿੱਤਾ। ਉਧਰ ਮਕਾਨ ਹੈ ਸਾਡਾ, ਮੈਂ ਸਾਡਾ ਹੀ ਉਧਰ ਆ, ਉਹਨਾਂ ਲੈ ਕੇ ਮੈਨੂੰ ਵਿਚਾਰਿਆਂ ਨੇ ਦਿੱਤਾ, ਪਿਓ ਮੇਰੇ ਨੇ ਲੈ ਕੇ ਦਿੱਤਾ, ਤੇ ਹੁਣ ਸਾਰਿਆਂ ਨੂੰ ਬਣਾ ਕੇ ਦਿੱਤਾ, ਕੋਈ ਵੜਦਾ ਨਹੀਂ ਮੇਰਾ, ਕੋਈ ਬਾਂਹ ਵੀ ਨਹੀਂ ਵੜਦਾ। ਆਹ
ਕੀ ਲੱਗਦਾ ਨਹੀਂ ਅੱਜ ਜੇਕਰ ਮਾਂ ਪਿਓ ਹੁੰਦੇ ਤੇ ਸ਼ਾਇਦ ਇੰਨਾ ਦੁੱਖ ਨਾ ਦੇਖਣਾ ਪੈਂਦਾ, ਅੱਜ ਆਪਣੀ ਧੀ ਦਾ ਜ਼ਰੂਰ ਸਾਥ ਦਿੰਦੇ ਮਾਂ ਪਿਓ?
ਹਾਂ, ਮੈਂ ਤਾਂ ਹੁਣ ਫੋਨ ਕਰਨ ਵੀ ਗਈ ਹੈ, 2-3 ਮਹੀਨੇ ਹੋ ਗਏ ਫੋਨ ਵੀ ਨਹੀਂ ਕਰਦੀ। ਉਹਦੀ ਫੋਨ ਵੀ ਨਹੀਂ ਕਰਦੀ। ਇਸ ਤਰ੍ਹਾਂ ਸਕੂਲੇ ਹੱਸ ਖੇਡ ਆਉਂਦੀ ਹੈ ਤੇ ਇੱਥੇ ਆਣ ਕੇ ਮੂੰਹ ਧੋ ਲੈਂਦੀ ਆ।
ਕੀ ਲੱਗਦਾ ਨਹੀਂ ਅੰਦਰ ਦੁੱਖ ਭਰਿਆ ਵਾ? ਬਾਹਰ ਤੁਸੀਂ ਸਕੂਲ 'ਚ ਆਪਣੇ ਸਟਾਫ ਨਾਲ ਹੱਸ ਖੇਡ ਲੈਂਦੇ ਹੋ, ਪਰ ਜਦੋਂ ਘਰੇ ਵਾਪਸ ਮੁੜਦੇ ਹੋ, ਘਰੇ ਆਉਂਦੇ ਹੋ, ਫਿਰ ਉਹ ਦੁੱਖਾਂ ਦਾ ਪਹਾੜ ਤੁਹਾਡੇ ਸਿਰ ਤੇ ਹੁੰਦਾ ਉਸੇ ਤਰ੍ਹਾਂ ਹੀ।
ਸਵੇਰੇ ਚਲ ਜਾਂਦੀ ਹੈ ਮੂੰਹ ਧੋ ਕੇ, ਹੱਥ ਧੋ ਕੇ, ਰਾਤ ਨੂੰ ਰੋਟੀ ਰੂਟੀ ਲੈ ਆਉਂਦੀ ਉੱਥੋਂ, ਸਬਜ਼ੀ ਲੈ ਆਉਂਦੀ, ਬਣਾ ਲੈਂਦੀ, ਖਾ ਲੈਂਦੀ। ਕਿਸੇ ਟਾਈਮ ਨਾ ਹੋਵੇ, ਆ ਸੋਨੂੰ ਜਿਹੜਾ ਸਬਜ਼ੀ ਵਾਲਾ ਆਉਂਦਾ ਸੀ, ਉਹਨੂੰ ਸਾਲ ਹੋ ਚੱਲਿਆ ਵਿਚਾਰੇ ਨੂੰ, ਫਰੀ ਮੈਨੂੰ ਸਬਜ਼ੀ ਦਿੰਦਾ ਵਿਚਾਰਾ। ਇੰਨਾ ਵਿਚਾਰੇ ਦਾ ਭਲਾ ਹੋਵੇ, ਵਿੱਚੇ ਗੰਢੇ ਪਾ ਦਿੰਦੇ, ਵਿੱਚੇ ਸਾਰਾ ਕੁਛ ਪਾ ਦਿੰਦਾ, ਕਦੀ ਨਹੀਂ ਉਹਨੇ ਮੇਰੇ ਕੋਲ ਪੈਸਾ ਮੰਗਿਆ। ਤੇ ਜੇ ਮੈਂ ਪਰਸੋਂ ਆਖਿਆ, ਮੈਂ ਕਿਹਾ ਤੁਹਾਨੂੰ ਹੁਣ ਸੋਨੂੰ ਮੈਂ ਘਰੇ ਚੱਲੀ ਮੈਂ ਬੈਂਕ 'ਚ, ਤੇ 200 300 ਦਊਗਾ। ਆਂਦਾ, ਨਾ ਆਂਟੀ, ਇਹ ਨਾ ਗੱਲ, ਤੂੰ ਬੜੀ ਵੱਡੀ ਆਖਿਆ ਕਰ ਤੇ ਤੇਰੀ ਉਮਰ ਹੋਵੇ ਬੜੀ ਬੜੀ, ਮੈਂ ਪੁੱਤਾਂ ਵਰਗਾ, ਆਪਣੇ ਵਰਗਾ ਆਂਦਾ।
ਬਿਲਕੁਲ। ਹਾਂ। ਸ਼ਾਬਾਸ਼, ਉਸ ਧੰਨਵਾਦ ਉਸ ਵੀਰ ਦਾ ਜਿਹੜਾ ਸੋਨੂ ਵੀਰ ਆ, ਕਹਿੰਦੇ ਵੀ ਸਬਜ਼ੀ ਵੀ ਭੈਣ ਨੂੰ ਫ੍ਰੀ ਦੇ ਕੇ ਜਾਂਦਾ। ਸ਼ਾਬਾਸ਼ ਹੈ ਵੀਰ ਦੇ ਯਾਰ। ਅਸੀਂ ਕਹਿੰਦੇ ਵੀ ਸਾਡੇ ਆਂਢ ਗੁਆਂਢ ਜੇਕਰ ਭਾਈ ਇਸ ਤਰ੍ਹਾਂ ਦਾ ਕੋਈ ਮਾੜਾ ਪਰਿਵਾਰ ਰਹਿੰਦਾ ਯਾਰ, ਮਦਦ ਕਰਨੀ ਚਾਹੀਦੀ ਆ। ਅਸੀਂ ਹੋਰ ਥਾਂ ਜਾ ਕੇ ਐਡੀ ਦੂਰ ਦੂਰ ਜਾ ਕੇ ਮਦਦ ਕਰਦੇ ਆ, ਇੰਨੀ ਦੂਰ ਜਾ ਕੇ ਲੋਕਾਂ ਦਾ ਪਤਾ ਲੈਂਦੇ ਆ, ਭਾਈ ਸਾਡੇ ਗੁਆਂਢ ਆ ਯਾਰ। ਇਸ ਕਰਕੇ ਜਿੰਨੇ ਜੋਗੇ ਹੈਗਾ ਜ਼ਰੂਰ ਮਦਦ ਕਰਿਆ ਕਰੋ। ਤੁਹਾਡਾ ਦਸਵੰਧ ਜਿਹੜਾ ਦਿੱਤਾ ਵਿਅਰਥ ਨਹੀਂ ਜਾਊਗਾ, ਇਸ ਭੈਣ ਦੀਆਂ ਅਸੀਸਾਂ ਲੱਗਣਗੀਆਂ ਤੁਹਾਨੂੰ। ਇਸ ਕਰਕੇ ਭਾਈ ਜਿੰਨੇ ਜੋਗੇ ਹੈਗੇ ਹੋ ਜ਼ਰੂਰ ਪਰਿਵਾਰ ਦੀ ਮਦਦ ਕਰਿਓ, ਕਿਉਂਕਿ ਅੱਜ ਹਾਲਾਤ ਨਹੀਂ ਦੇਖੇ ਜਾਂਦੇ ਪਰਿਵਾਰ ਦੇ, ਭੈਣ ਦਾ ਦੁੱਖ ਨਹੀਂ ਦੇਖਿਆ ਜਾਂਦਾ। ਤੁਸੀਂ ਦੇਖਿਆ ਭੈਣ ਦੇ ਅੱਖਾਂ ਵਿੱਚੋਂ ਅੱਥਰੂ ਆ ਰਹੇ ਨੇ ਤੇ ਅੱਜ ਵੀ ਕਿਤੇ ਆਪਣੇ ਭਰਾਵਾਂ ਨੂੰ ਯਾਦ ਕਰ ਰਹੀ ਆ। ਸਾਡੀ ਉਹਨਾਂ ਭਰਾਵਾਂ ਨੂੰ ਵੀ ਅਪੀਲ ਆ, ਭਾਈ ਤੁਸੀਂ ਚਾਰ ਭਰਾ ਹੋ, ਆ ਕੇ ਆਪਣੀ ਭੈਣ ਦਾ ਸਾਥ ਦਿਓ। ਵੇਖੋ, ਇਹ ਨਹੀਂ ਵੀ ਜੇ ਮਾਂ ਪਿਓ ਮਰ ਗਏ ਤੇ ਸਾਰੇ ਰਿਸ਼ਤੇ ਟੁੱਟ ਜਾਂਦੇ ਨੇ। ਭੈਣਾਂ ਤੁਹਾਡੀਆਂ ਵਾ ਭਾਈ, ਸਾਥ ਦਿਓ ਆ ਕੇ, ਤੁਹਾਡੇ ਸਾਥ ਦੀ ਲੋੜ ਆ। ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਤੇ ਆਪਣਾ ਪਤਾ ਜ਼ਰੂਰ ਸਮਝਾ ਦਿਓ, ਤੁਹਾਡਾ ਐਡਰੈਸ ਕੀ ਆ, ਜੇਕਰ ਕਿਸੇ ਨੇ ਮਦਦ ਕਰਨੀ ਹੋਏ ਤੇ ਕਿੱਥੇ ਆ ਕੇ ਮਦਦ ਕਰ ਸਕਦਾ?
ਮਤਲਬ ਇਹੋ ਕਾਲੇ ਪਿੰਡ ਆ, ਹਨਾ, ਜਨਮ ਸਥਾਨ ਗੁਰਦੁਆਰਾ ਆ, ਭੱਲੇ ਵਾਲੀ ਗਲੀ ਵੱਜਦੀ, ਭੱਲੇ ਨੂੰ ਜਾਣਦੇ ਸਾਰੇ।
ਗਲੀ ਨੰਬਰ 6।
ਮਤਲਬ ਆਹ ਗਲੀ ਗੁਰਦੁਆਰੇ ਦੀ, ਹਾਂ।
ਸਿੱਧਾ ਭਾਜੀ ਐਡਰੈਸ ਦਿਓ, ਜਨਮ ਥਾਂ ਗੋਦਰਾ, ਕਾਲਾ ਪਿੰਡ।
ਗਲੀ ਨੰਬਰ 6। ਬਿਲਕੁਲ, ਤੁਹਾਨੂੰ ਪਰਿਵਾਰ ਦੇ ਹਾਲਾਤ ਦਿਖਾਏ ਨੇ, ਸਾਡੀਆਂ ਅੱਖਾਂ ਕਿਤੇ ਨਰਮ ਹੋ ਗਈਆਂ ਨੇ। ਅਸੀਂ ਦੇਖਦੇ ਕਹਿੰਦੇ ਯਾਰ ਗਰੀਬੀ ਅੱਜ ਬਹੁਤ ਨੇੜਿਓਂ ਗਰੀਬੀ ਦੇਖੀ ਆ ਭਾਈ। ਬੜੇ ਬੜੇ ਲੋਕਾਂ ਦੇ ਮੈਂ ਘਰ ਜਾ ਕੇ ਦੇਖੇ ਨੇ, ਬੜੇ ਬੜੇ ਮਾੜੇ ਹਾਲਾਤ ਦੇਖੇ ਨੇ, ਪਰ ਇਹ ਤੋਂ ਵੱਧ ਕਿਤੇ ਗਰੀਬੀ ਨਹੀਂ ਮੈਨੂੰ ਲੱਗਦਾ ਦੇਖੀ, ਇੰਨੇ ਮਾੜੇ ਹਾਲਾਤ ਨਹੀਂ ਦੇਖੇ। ਇਸ ਕਰਕੇ ਭਾਈ ਸਾਡੀ ਵੀ ਹੱਥ ਜੋੜ ਕੇ ਅਪੀਲ ਆ, ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ। ਪਿੰਡ ਘਨੂਪੁਰ ਕਾਲੇ ਤੇ ਗਲੀ ਨੰਬਰ 6, ਭੱਲਾ ਕਾਮਰੇਡ ਵਾਲੀ ਕਹਿੰਦੇ ਗਲੀ ਪੈਂਦੀ ਆ। ਤੇ ਬੀਬੀ, ਤੇਰੇ ਪਤੀ ਦਾ ਕੀ ਨਾਂ ਆ? ਜੇਕਰ ਕਿਸੇ ਨੇ ਘਰੇ ਆਉਣਾ ਹੋਵੇ ਕਿੱਥੇ ਆਵੇ, ਕੀ ਨਾਂ ਹੋਵੇ?
ਇਹਦਾ ਨਾਂ ਬਿਕਰਮਜੀਤ ਆ।
ਛੋਟਾ ਨਾਂ ਕੀ ਕਹਿੰਦੇ ਆ?
ਉਹ ਤਾਂ ਉਹਨਾਂ ਦਾ ਬਿੱਟੂ, ਬਿੱਟੂ ਚਿਤਰੀ ਚਿਤਰੀ ਆਂਦੇ ਆ। ਹਾਂ, ਕਬਾੜੀਆ, ਕਬਾੜੀਆ ਆਂਦੇ।
ਬਿੱਟੂ ਕਬਾੜੀਆ।
ਹਾਂਜੀ।
ਠੀਕ ਹੈ ਭਾਈ, ਤੁਸੀਂ ਸੰਪਰਕ ਕਰ ਸਕਦੇ ਹੋ, ਬਿੱਟੂ ਕਬਾੜੀਆ ਕਿਹਾ ਜਾਂਦਾ ਬਿੱਟੂ ਵੀਰ ਨੂੰ, ਤੇ ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਮੈਨੂੰ ਲੱਗਦਾ ਇਹ ਘਰ ਨਹੀਂ ਬਣਨਾ, ਇਸ ਭੈਣ ਦੀ ਮਦਦ ਨਹੀਂ ਹੋਣੀ। ਤੇ ਇਸ ਕਰਕੇ ਹੱਥ ਜੋੜ ਕੇ ਅਪੀਲ ਆ ਭਾਈ, ਤੁਹਾਡਾ ਦਿੱਤਾ ਹੋਇਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ ਜਿਹੜਾ ਇਸ ਭੈਣ ਦੇ ਲੇਖੇ ਲਾਇਆ ਜਾਊਗਾ, ਇਸ ਕੰਮ ਲਾਇਆ ਜਾਊਗਾ, ਤੇ ਕਿਤੇ ਨਾ ਕਿਤੇ ਤੁਹਾਡਾ ਵੀ ਤੁਹਾਨੂੰ ਜਿਹੜੀਆਂ ਅਸੀਸਾਂ ਜ਼ਰੂਰ ਮਿਲਣਗੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।